Punjab Police ਨੂੰ ਮਿਲੀ ਵੱਡੀ ਕਾਮਯਾਬੀ। ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਪੁਲਿਸ ਵੱਲੋਂ ਭਾਰੀ ਮਾਤਰਾ 'ਚ ਹੈਰੋਇਨ, ਨਜਾਇਜ਼ ਅਸਲਾ ਅਤੇ ਨਕਦੀ ਸਮੇਤ ਅੱਠ ਸਮਗਲਰਾਂ ਨੂੰ ਕੀਤਾ ਗ੍ਰਿਫਤਾਰ। ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਥਾਣਾ ਇਸਲਾਮਾਬਾਦ ਦੀ ਪੁਲਿਸ ਅੱਠ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਭਾਰੀ ਮਾਤਰਾ ਵਿੱਚ ਹੈਰੋਇਨ, ਨਕਦੀ ਅਤੇ ਅਸਲਾ ਬਰਾਮਦ ਕੀਤਾ ਗਿਆ ਹੈ। ਇਸ ਸੰਬੰਧੀ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਸਮਗਲਰਾਂ ਦੀਆਂ ਤਾਰਾਂ ਵਿਦੇਸ਼ਾਂ ਨਾਲ ਜੁੜੀਆਂ ਹੋਈਆਂ ਸਨ ਅਤੇ ਇਹਨਾਂ ਕੋਲੋਂ ਭਾਰੀ ਮਾਤਰਾ ਵਿੱਚ ਨਕਦੀ, ਹੈਰੋਇਨ ਅਤੇ ਅਸਲਾ ਬਰਾਮਦ ਕੀਤਾ ਗਿਆ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ।
ਪੁਲਿਸ ਨੂੰ ਕਲੂ ਮਿਲਣ ਤੇ ਉਹ ਤਿੰਨ ਸੌ ਸੱਤ ਦੇ ਬੰਦਿਆਂ ਤੋਂ ਉਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਫਰਦਰ ਆਪਰੇਸ਼ਨ ਦੌਰਾਨ ਵੱਖ-ਵੱਖ ਸਮਿਆਂ ਦੌਰਾਨ ਟੋਟਲ ਚਾਰ ਕਿਲੋ ਜਿਹੜੀ ਆ ਪੁਲਿਸ ਆ ਜਿਹੜੀ ਸਾਡੀ ਚਾਰ ਕਿਲੋ ਤੇ ਦਸ ਗ੍ਰਾਮ ਹੈਰੋਇਨ ਰਿਕਵਰ ਕਰਨ 'ਚ ਕਾਮਯਾਬ ਹੋਈ ਆ। ਇਹ ਇੱਕ ਬਹੁਤ ਹੀ ਅਹਿਮ ਜਿਹੜਾ ਨੈਟਵਰਕ ਸੀਗਾ, ਜਿਹੜਾ ਪੁਲਿਸ ਨੂੰ ਵੱਖ-ਵੱਖ ਕੇਸਾਂ 'ਚ ਲੋੜੀਂਦਾ ਸੀਗਾ। ਇਹ ਅੱਠ ਬੰਦੇ ਜਿਹੜੇ ਇਸ ਕੇਸ 'ਚ ਇਨਵੋਲਵ ਨੇ, ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ, ਪਰੰਤੂ ਇਹ ਆਈਪੀਸੀ ਦੇ ਕ੍ਰਿਮੀਨਲ ਕੇਸਾਂ 'ਚ ਕਿਸੇ ਨਾ ਕਿਸੇ ਛੋਟੇ ਛੋਟੇ ਕੇਸਾਂ 'ਚ ਵਾਂਟਡ ਹੈਗੇ ਸੀਗੇ। ਇਹਨਾਂ ਨੂੰ ਅਰੈਸਟ ਕਰਕੇ ਸਾਨੂੰ ਇੱਕ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਆ, ਜਿਹਦੇ ਨਾਲ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਤੇ ਅੰਮ੍ਰਿਤਸਰ ਦੇ ਆਲੇ ਦੁਆਲੇ ਚੋਂ ਇਸ ਨੂੰ ਨਸ਼ਾ ਮੁਕਤ ਕਰਨ 'ਚ ਕਾਮਯਾਬ ਹੋਣ ਲਈ।
ਕੁੱਲ ਕਿੰਨੇ ਜਣੇ ਗ੍ਰਿਫਤਾਰ ਕੀਤੇ?
ਕੁੱਲ ਅੱਠ ਜਣੇ ਗ੍ਰਿਫਤਾਰ ਹੋਏ ਨੇ।
ਅੱਠ ਜਣੇ।
ਇਹਨਾਂ ਦਾ ਐਨਡੀ ਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਇਹਨਾਂ ਦੇ ਤਿੰਨ ਸੌ ਸੱਤ ਦੇ ਪਰਚੇ ਸੀ, ਦੋ ਬੰਦੇ ਤਿੰਨ ਸੌ ਸੱਤ ਦੇ ਵਿੱਚ ਵਾਂਟਡ ਸੀਗੇ। ਸਾਨੂੰ ਸਾਡੇ C I A inspector Amandeep Singh, A D A D C P Sandhu Sahib, A D C P city one Darpan ਤੇ ਕੁਲਦੀਪ ਸਿੰਘ ਜੀ, ਇਹਨਾਂ ਨੇ ਇਹ ਸਾਰਾ ਆਪਰੇਸ਼ਨ ਬੜੇ ਲੰਬੇ ਸਮੇਂ ਤੋਂ ਇਹਨੂੰ ਮੋਨੀਟਰ ਕਰਦੇ ਆ ਰਹੇ ਸੀ। ਇਹ ਸਾਨੂੰ ਵਾਂਟਡ ਸੀਗੇ। ਇਹ ਬੰਦਾ ਕੱਲਾ ਕੱਲਾ ਬੰਦਾ ਫੜ ਕੇ ਅਰੈਸਟ ਕਰਕੇ ਉਹਦੀ ਬੈਕਵਰਡ ਲਿੰਕੇਜ ਜਾ ਕੇ, ਉਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ 'ਚ ਜਾ ਕੇ, ਇਹ ਸਾਰੀ ਟੀਮ ਨੇ ਪੂਰੀ ਮਿਹਨਤ ਕਰਕੇ ਇਹਨਾਂ ਨੂੰ ਕਈ ਦਿਨਾਂ ਦਾ ਇਹ ਜਿਹੜਾ ਆਪਰੇਸ਼ਨ ਸੀਗਾ, ਇਹਨੂੰ ਅਲਟੀਮੇਟਲੀ ਕੱਲ ਅਨਅਰਥ ਕਰਕੇ ਇਹਨੂੰ ਕੰਪਲੀਟ ਕੀਤਾ।
ਬਾਰਡਰੋਂ ਪਾਰ ਜਿਸ ਤਰ੍ਹਾਂ ਦੀ ਹੈਰੋਇਨ ਕਹਿੰਦੇ ਪਏ ਉੱਧਰੋਂ ਆਉਂਦੀ ਸੀ, ਕਿਸ ਤਰੀਕੇ ਦੇ ਨਾਲ ਅਹ, ਇਹਨਾਂ ਦੇ ਲਿੰਕ ਵੀ ਸਾਹਮਣੇ ਨਿਕਲੇ ਉਹਦੇ ਵਿੱਚ ਕੋਈ ਸਿਮ ਕਾਰਡ ਮਿਲਿਆ ਹੋਵੇ ਜਾਂ ਕੁਛ?
ਉਹ ਉਹ ਸਟਿਲ ਵੀ ਆਰ ਇਨਵੈਸਟੀਗੇਟਿੰਗ। ਇਹਨਾਂ ਦੀ ਇੰਟਰੋਗੇਸ਼ਨ ਦੌਰਾਨ ਇਹ ਸਾਡੇ ਬੈਕਵਰਡ ਆ। ਨਾਰਮਲੀ ਇਹ ਹੋਪਫੁਲੀ ਡਰੋਨ ਦੇ ਰਾਹੀਂ ਜਿਹੜੀ ਬਾਹਰੋਂ ਆਈ ਸੀ।
ਸਰ, ਜਿਹੜਾ ਨਸ਼ਾ ਉਧਰੋਂ ਆਉਂਦਾ ਸੀ, ਇਹ ਸਿਰਫ ਪੰਜਾਬ ਜਾਂ ਅੰਮ੍ਰਿਤਸਰ ਹੀ ਕਰਦੇ ਸੀ ਅੱਗੇ ਜਾਂ ਦੇਸ਼ ਦੇ ਹੋਰ ਵੀ ਹਿੱਸਿਆਂ 'ਚ ਸਪਲਾਈ ਹੁੰਦਾ ਸੀ?
ਇਹ ਇਹਨਾਂ ਦੀ ਇੰਟਰੋਗੇਸ਼ਨ ਤੋਂ ਹਲੇ ਸਾਰਾ ਨਾ ਸਾਰਾ ਕੁਝ ਜਿਹੜੇ ਪੁਆਇੰਟਸ ਨੇ ਇਹ ਕਲੈਰੀਫਾਈ ਕਰਾਂਗੇ। ਇਹ ਜਿਹੜੀ ਜਿਹੜੀ ਇਹ ਸੀ, ਇਹ ਆਲਮੋਸਟ ਇੱਥੇ ਲੋਕਲ ਜਿਹੜੀ ਹੈ ਸਰਕੂਲੇਸ਼ਨ ਲਈ ਏਜ ਇਹਨਾਂ ਦੀ ਵੀਹ ਤੋਂ ਪੱਚੀ ਸਾਲ ਦੇ ਗਰੁੱਪ ਦੇ ਬੰਦੇ।
ਇਹਨਾਂ ਦੀ ਏਜ ਕਿੰਨੀ ਕੁ ਹੈ ਜਿਹੜੇ?
ਸਰ, ਤੁਸੀਂ ਦੱਸਿਆ ਵੀ ਐਨਡੀਪੀਐਸ ਦਾ ਇਹਨਾਂ ਦੇ ਪਹਿਲੇ ਮਾਮਲੇ ਕੋਈ ਦਰਜ ਨਹੀਂ ਸੀ, ਕੋਈ ਇਹਨਾਂ ਦੀ ਫੈਮਿਲੀ ਹਿਸਟਰੀ ਵੀ ਇਸ ਤਰ੍ਹਾਂ ਦੀ ਕੋਈ?
ਨਹੀਂ, ਫੈਮਿਲੀ ਹਿਸਟਰੀ ਨਹੀਂ ਹੈ।
Thank you.
ਅੱਛਾ ਜੀ, ਆਹ ਜਿਹੜੀ ਹੈ ਹੈਰੋਇਨ ਤੁਸੀਂ ਦੱਸਦੇ ਪਏ ਜੇ ਬਰਾਮਦ ਕੀਤੀ ਹੈ, ਤਾਂ ਇਹਨਾਂ ਨੇ ਸਪਲਾਈ ਕਿੱਥੇ ਦੇਣੀ ਸੀ? ਇਹ ਕੋਈ ਲੋਕਲ ਜਾਂ ਫਿਰ ਪੂਰੀਆ ਜਾਂ ਕਿਸ ਤਰੀਕੇ ਨਾਲ ਸਪਲਾਈ ਕਰਨੀ?
ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ। ਅਸੀਂ ਕਰਕੇ ਸਾਰਿਆਂ ਦੇ ਲਿੰਕਸ ਤੇ ਫਾਰਵਰਡ ਲਿੰਕ ਵੀ ਕਰਾਂਗੇ, ਬੈਕਵਰਡ ਲਿੰਕ ਵੀ ਕਰਕੇ ਅਸੀਂ ਸਾਰਿਆਂ ਨੂੰ ਅਸੀਂ ਅਨਅਰਥ ਕਰਕੇ ਜਿਹਦੇ ਦੇ ਖਿਲਾਫ ਜੋ ਕਾਰਵਾਈ ਬਣਦੀ ਉਹ ਕਰਾਂਗੇ।
ਇਸ ਤੋਂ ਇਲਾਵਾ ਇਹਨਾਂ ਕੋਈ ਹੋਰ ਅਹ, ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ? ਕੋਈ ਲੁੱਟਾਂ ਖੋਹਾਂ ਜਿਸ ਤਰ੍ਹਾਂ ਲਗਾਤਾਰ ਹੁੰਦੀਆਂ ਪਈਆਂ, ਉਹਦੇ ਵਿੱਚ ਇਹਨਾਂ ਨੇ ਅੰਜਾਮ ਦਿੱਤਾ ਹੈ?
ਇਹ ਤਿੰਨ ਸੌ ਸੱਤ ਜਾਂ ਲੜਾਈਆਂ ਝਗੜਿਆਂ ਦੇ ਪਰਸਨਲ ਜਿਹੜੇ ਆਪਣੇ ਮੁਕੱਦਮੇ ਆ, ਉਹਨਾਂ 'ਚ ਇਨਵੋਲਵਡ ਹੈਗੇ ਸੀਗੇ। ਲੁੱਟਾਂ ਖੋਹਾਂ ਦੇ ਮੁਕੱਦਮਿਆਂ 'ਚ ਐਜ਼ ਆਫ now ਇਹਨਾਂ ਦਾ ਕੋਈ ਜਿਹੜਾ ਕੋਈ ਸਾਨੂੰ ਸਬੂਤ ਨਹੀਂ।
ਸਰ, ਇਹਨਾਂ ਨੂੰ ਫੜਿਆ ਕਿੱਥੋਂ ਗਿਆ ਤੇ ਸਾਰੀ ਦੀ ਸਾਰੀ ਜਿਹੜੀ ਹੈਰੋਇਨ ਹੈ, ਇੱਕੋ ਜਗ੍ਹਾ ਤੋਂ ਫੜੀ ਗਈ ਜਾਂ ਵੱਖਰੀ ਵੱਖਰੀ ਜਗ੍ਹਾ ਤੇ ਟਰੈਪ ਕਰਿਆ ਗਿਆ?
ਇਹ ਵਾਰ-ਵਾਰ ਆਪਰੇਸ਼ਨ ਦੌਰਾਨ ਆ, ਕਦੇ ਅੱਧਾ ਕਿਲੋ ਫੜ ਲਈ, ਕਦੇ ਫੇਰ ਅੱਧਾ ਕਿਲੋ ਫੜ ਲਈ, ਕਰਦਿਆਂ ਕਰਾਉਂਦੇ ਆ ਜਿਹੜੀ ਕੱਲ ਡੇਢ ਕਿਲੋ ਫੜ ਲਈ। ਇਹ ਕੰਪਲੀਟ ਆਪਰੇਸ਼ਨ ਦੌਰਾਨ ਇਹ ਚਾਰ ਕਿਲੋ ਹੋਈ ਹੈ।
ਹੋਰ ਅੱਗੇ ਕੁਝ ਹੈਗਾ ਕਿ ਹੋਰ ਵੀ ਕੁਝ ਜਿਹੜੇ ਬਰਾਮਦ ਹੋ ਸਕਦਾ ਹੈਰੋਇਨ ਜਾਂ ਫਿਰ ਪੈਸੇ?
ਚਲੋ ਸਾਹਿਬ, ਵੈਸੇ ਤੇ ਇੱਕ ਚਲੋ ਸਵਾਲ ਬਣਦਾ ਨਹੀਂ, ਜਦੋਂ ਜਿੱਥੇ ਪੁਲਿਸ ਨੂੰ ਕੋਈ ਜਵਾਬ ਨਾ ਮਿਲੇ, ਇਨਵੈਸਟੀਗੇਸ਼ਨ ਜਾਰੀ ਹੈ। ਅੱਜ ਦੀ ਗੱਲ ਨਹੀਂ, ਤੀਹ ਸਾਲ ਤੋਂ ਗੱਲ ਕਰ ਰਹੇ ਹੁੰਦਾ। ਚਲੋ ਨਹੀਂ ਨਹੀਂ, ਦੂਸਰੀ ਇਹ ਤਾਂ ਤੁਸੀਂ ਫੜ ਲਏ ਕਿੱਥੋਂ ਗੱਲ ਕੀਤੀ, ਚਲੋ ਠੀਕ। ਇਸ ਵੇਲੇ ਸਾਡੀ ਬੰਦਰਗਾਹਾਂ ਜਿਹੜੀਆਂ ਹੱਬ ਬਣੀਆਂ ਹੋਈਆਂ ਇਸ ਵੇਲੇ, ਸਭ ਨੂੰ ਪਤਾ ਹੈ। Amritsar ਕਮਿਸ਼ਨਰੇਟ ਦੇ ਜਿਹੜੇ ਡੀਜੀਪੀ ਦੀਆਂ ਮੁੱਖ ਦੇ ਹਦਾਇਤਾਂ ਤੇ ਹੁੰਦੇ ਨੇ, ਪ੍ਰੀਕਾਸ਼ਨ ਕੀ ਕੀ ਹੋਏ ਨੇ ਤੇ ਕਿਹੜੀ ਕਿਹੜੀ ਕੋਈ ਸਪੈਸ਼ਲ ਸਥਾਪਨਾ ਦੀ?
ਅਸੀਂ ਜਦੋਂ ਤੋਂ ਹੀ I took charge of it, ਅਸੀਂ ਰੈਗੂਲਰ ਜਿਹੜੇ ਕੇਸਸ ਕਰ ਰਹੇ ਹਾਂ। ਸਿਰਫ ਇਹ ਇੱਕ ਸਾਡੀ ਅਲੱਗ ਰਿਕਵਰੀ ਆ। ਜਿਹੜੀਆਂ ਛੋਟੀਆਂ ਰਿਕਵਰੀਆਂ, ਜਦੋਂ ਤੋਂ ਅਸੀਂ ਇੱਕ ਹਫ਼ਤੇ ਦੌਰਾਨ, ਪਿਛਲੇ ਅੱਠ ਦਿਨਾਂ ਦੌਰਾਨ ਅਸੀਂ ਇਕੱਤੀ ਜਿਹੜੇ ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ ਚੋਂ ਇਕਤਾਲੀ ਬੰਦੇ ਅਸੀਂ ਅਰੈਸਟ ਕੀਤੇ ਨੇ। ਐਨਡੀਪੀਐਸ ਦੇ ਇਕੱਤੀ ਕੇਸ ਸੱਤਾਂ ਜਾਂ ਅੱਠਾਂ ਦਿਨਾਂ 'ਚ ਦਰਜ ਹੋ ਕੇ ਇਕਤਾਲੀ ਬੰਦੇ ਅਰੈਸਟ ਕੀਤੇ ਨੇ। ਉਹਨਾਂ ਤੋਂ ਇੱਕ ਲੱਖ ਇਕਹੱਤਰ ਹਜ਼ਾਰ ਡਰੱਗ ਮਨੀ ਮਿਲੀ ਆ ਤੇ ਕਰੀਬ ਸਵਾ ਕਿਲੋ ਜਿਹੜੀ ਉਹਨਾਂ ਤੋਂ ਪੁਆਇੰਟ ਆਫ ਸੇਲ ਤੋਂ, ਜਿੱਥੇ ਉਹ ਵੇਚਦੇ ਸੀ, ਪੁਆਇੰਟ ਆਫ ਸੇਲ ਤੋਂ ਅਰੈਸਟ ਪਾ ਕੇ ਡਿਫਰੈਂਟ ਮਤਲਬ ਸਾਰੇ ਕੇਸਾਂ ਦੌਰਾਨ ਜਿਹੜੇ ਬੰਦੇ ਆ ਉਹ ਅਰੈਸਟ ਕੀਤੇ ਨੇ। ਅਸੀਂ ਹਰ ਸੰਭਵ, ਭਾਵੇਂ ਕ੍ਰਾਸ ਬਾਰਡਰ ਹੈਗਾ, ਭਾਵੇਂ ਲੋਕਲ ਹੈਗਾ, ਪੁਆਇੰਟ ਆਫ ਸੇਲ ਆ, ਜਿਸ ਤਰ੍ਹਾਂ ਦਾ ਕੋਈ ਆਪਰੇਸ਼ਨ ਆ, ਅਸੀਂ ਸਾਰਿਆਂ ਨੂੰ ਕਰਨ ਲਈ ਸਾਡੀ ਪੁਲਿਸ ਆ ਜਿਹੜੀ, we are committed to do that.
Sir, ਆਹ ਵੈਪਨ ਜਿਹੜੇ ਫੜੇ ਗਏ ਕੀ ਉਹਨਾਂ ਦੇ ਆਪਣੇ ਸੀ ਜਾਂ ਬੋਰਡਰ ਦੇ ਸੀ?
ਇਹ ਜੰਗਿਆਨਾ ਆਪਣਾ ਨਹੀਂ ਹੈਗਾ, ਇਹ ਪਾਕਿਸਤਾਨ ਮੇਡ ਪਿਸਟਲ ਹੈਗਾ। ਇਹ ਪਾਕਿਸਤਾਨ ਦੇ ਵਿੱਚ ਹੀ ਬਣਦਾ ਹੈਗਾ, ਉੱਥੋਂ ਉਹਨਾਂ ਨੇ ਬਾਹਰੋਂ, ਇਹ ਵੀ ਬਾਹਰੋਂ ਆਇਆ ਵਾ।
ਇਸ ਤੋਂ ਇਲਾਵਾ ਪਹਿਲਾਂ ਵੀ ਪਹਿਲਾਂ ਬਹੁਤ ਸਾਰੇ ਵੈਪਨ ਫੜੇ ਗਏ ਜਿਨ੍ਹਾਂ ਨੂੰ ਮੱਧ ਪ੍ਰਦੇਸ਼ ਦੇ ਨਾਲ ਜੋੜਿਆ ਜਾਂਦਾ ਕਿ ਮੱਧ ਪ੍ਰਦੇਸ਼ ਤੱਕ ਹੁਣ ਤੱਕ ਪੁਲਿਸ ਨੇ ਕੋਈ ਪਹੁੰਚ ਕੀਤੀ ਹੈ? ਪਹਿਲਾਂ ਬਹੁਤ ਸਾਰੀਆਂ ਪੇਸ਼ੀਆਂ ਦੇ ਵਿੱਚ ਮੱਧ ਪ੍ਰਦੇਸ਼ ਦਾ ਨਾਮ ਤਾਂ ਜ਼ਰੂਰ ਲਿਆ ਵਾ।
ਇਸ ਕੇਸ ਦੇ ਵਿੱਚ ਮੱਧ ਪ੍ਰਦੇਸ਼ ਦਾ ਕੋਈ ਵੈਪਨ ਰਿਕਵਰ ਨਹੀਂ ਹੋਇਆ। ਇਹ ਪਾਕਿਸਤਾਨ ਸਾਈਡ ਤੋਂ ਜਿਹੜੇ ਦੋਨੇ ਆਏ ਹੋਏ ਨੇ, ਉਹ ਵੈਪਨ ਰਿਕਵਰ ਹੋਏ ਨੇ। ਜੇ ਕੋਈ ਉੱਦਾਂ ਦੇ ਕੇਸ, ਉਹ ਡਿਫਰੈਂਟ ਕੇਸ ਆ, ਉਹ ਡਿਫਰੈਂਟ ਪਾਰਟ ਤੇ ਅਸੀਂ ਉਹਨੂੰ ਜਿਹੜਾ ਫੋਲੋ ਅਪ ਕਰਨਾ, ਉਹ ਅਲੱਗ ਕਰਾਂਗੇ।
ਨਹੀਂ, ਚਲੋ ਦਾ ਸਵਾਲ ਬੜਾ ਵਧੀਆ ਹੈ।
ਜੀ।
ਦੇਖੋ, ਸਵਾਲ ਇਹ ਕਿ ਤੁਸੀਂ ਇਹ ਫਾਈਲ ਹੈ, ਇਹ ਬੰਦੇ ਜੇਲ੍ਹ ਚ ਲੈ ਗਏ, ਲੇਕਿਨ ਲਿੰਕ ਨਾਲ ਲਿੰਕ ਨਹੀਂ ਮੁੜ ਕੇ ਜੁੜਦਾ ਗਾ ਕਿ ਕਿੱਥੋਂ ਆਈ, ਕਿਵੇਂ ਕੀਤੀ, ਕਿਵੇਂ ਕੀਤੀ, ਨਾਲ ਹੋਰ ਬੰਦੇ ਕਿਹੜੇ ਇਨਵੋਲਵ ਸੀ, ਉਹ ਨਹੀਂ ਮੁੜ ਕੇ ਨਾਲ ਜੁੜਦੇ, ਉਹ ਕੁਝ ਪੁਲਿਸ ਕਰ ਦਿੰਦੀ ਹੈ।
ਇਹ ਲਿੰਕ ਜੋੜ ਕੇ ਹੀ ਅਸੀਂ ਜਿਹੜੀ ਸਾਰੀ ਟੋਟਲ ਰਿਕਵਰੀ ਕਰਕੇ ਅੱਠ ਬੰਦੇ ਫੜੇ ਨੇ ਬੈਕਵਰਡ ਲਿੰਕ ਤੇ।
ਇਹ ਰਿਕਵਰੀ ਤੋਂ ਬਾਅਦ ਗੱਲ ਕਰ, ਰਿਕਵਰੀ ਤੋਂ ਬਾਅਦ ਜਿਹੜੇ ਬੰਦੇ ਫੜੇ ਗਏ ਆ, ਇਹਨਾਂ ਵਿੱਚ ਕਿੱਥੇ ਕਿੱਥੇ ਲਿੰਕ ਰਹੇ ਆ, ਇਹਨਾਂ ਨੂੰ ਕਿੱਥੋਂ ਆਈ, ਕਿਵੇਂ ਆਈ?
ਹਾਂਜੀ। ਹਾਂਜੀ। ਇਹ ਇਹ ਸਾਰਾ ਆਪਸ 'ਚ ਹੀ ਇਹ ਟੋਟਲ ਆਪਦਾ ਇੱਕ ਗਰੁੱਪ ਆ ਨਾ, ਸਾਰਾ ਗਰੁੱਪ ਹੀ ਰਲ ਕੇ ਕਰਦਾ, ਕੋਈ ਕੁਛ ਕੰਮ ਕਰਦਾ, ਕੋਈ ਕੁਛ ਕੰਮ ਕਰਦਾ। ਇਹ ਇਹਨਾਂ ਦੇ ਬੈਕਵਰਡ ਲਿੰਕ ਚੋਂ ਜਾ ਕੇ ਸਾਰੀ ਡਰੱਗ ਮਨੀ ਆ, ਸੱਤ ਵਹੀਕਲਸ ਰਿਕਵਰ ਹੋਏ ਨੇ, ਅੱਠ ਬੰਦੇ ਫੜੇ ਗਏ ਨੇ। ਇੱਕੋ ਦਮ ਇਕੱਠੇ ਤਾਂ ਫੜੇ ਨਹੀਂ, ਇਹੀ ਇਹਨਾਂ ਦੇ ਲਿੰਕ ਦੀ ਹੈ ਨਾ ਜੀ।
ਤੁਸੀਂ ਫੜ ਲਿਆ ਤੁਸੀਂ।
ਜੀ।
ਮੈਂ ਨਾ ਜੀ ਇਹਨਾਂ ਦੀ ਫਰਦਰ ਜੇ ਪ੍ਰੋਪਰਲੀ ਇਨਵੈਸਟੀਗੇਸ਼ਨ ਹੋਵੇ ਤੇ ਇਹ ਪਤਾ ਲੱਗੇ ਕਿ ਡਰੱਗ ਕਿਵੇਂ ਆਈ, ਕਿੱਥੋਂ ਆਈ, ਇਹਨਾਂ ਦੇ ਹੋਰ ਲਿੰਕ ਕਿੱਥੇ ਕਿੱਥੇ ਹੈਗੇ ਆ। ਉਹ ਤੁਸੀਂ ਕਹਿੰਦੇ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ।
ਇਦਾਂ ਦੀ ਗੱਲ ਨਹੀਂ ਹੈ। ਜਦੋਂ ਜਦੋਂ ਸਾਨੂੰ ਕ੍ਰਾਸ ਬਾਰਡਰ ਤੋਂ ਆਈ ਆ, ਘਰਿੰਡੇ ਦੇ ਰਹਿਣ ਵਾਲੇ ਆ, ਪਾਕਿਸਤਾਨ ਤੋਂ ਵਾਪਸੋਂ ਉਧਰੋਂ ਮੰਗਾਈ ਆ। ਇਹਦੇ ਫਾਈਨੈਂਸ਼ੀਅਲ ਅਸੀਂ ਇਨਵੈਸਟੀਗੇਸ਼ਨ ਆ, ਉਹ ਵੀ ਕਾਫੀ ਕੀਤੀ ਆ। ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦੌਰਾਨ ਹੀ ਕਰਕੇ ਦੋ ਲੱਖ ਰੁਪਏ ਡਰੱਗ ਮਨੀ ਵੀ ਰਿਕਵਰ ਕੀਤਾ।
ਤੁਸੀਂ ਮਹਿਸੂਸ ਕਰਦੇ ਹੋ ਕਿ ਬਾਰਡਰ ਤੇ ਕੋਈ ਘਾਟ ਹੈਗੀ ਹੈ ਕੋਈ ਸਿਕਿਉਰਿਟੀ ਜਿਹੜੀ ਪਾ- ਅਜੇ ਕੋਈ ਡਰੱਗ ਪਾਕਿਸਤਾਨ ਤੋਂ ਆ?
ਜਿਹੜਾ ਡਰੋਨ ਟੈਕਨੋਲ ਡਰੋਨ ਦੀ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਆ, ਉਹ ਸਰਕਾਰ ਵੱਲੋਂ ਡਿਵੈਲਪ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ। ਜਦੋਂ ਤੱਕ ਉਹ ਪ੍ਰੋਪਰ ਆ ਜਿਹੜਾ anti drone technology proper establish ਹੋ ਕੇ ਉਹ ਇੰਸਟਾਲ ਨਹੀਂ ਹੁੰਦੀ, ਓਨਾ ਚਿਰ ਤੱਕ ਆ ਜਿਹੜੀ ਸਾਨੂੰ ਥੋੜੀ ਮੋਟੀ ਇਦਾਂ ਦੀ ਜਿਹੜੀ ਆ ਇਹ ਜਿਹੜੀ ਆਉਣੀ ਆ ਸੁਭਾਵਿਕ ਸੁਭਾਵਿਕ ਹੀ ਹੈ।
ਸਰ, ਇਹ ਪੇਸ਼ੇ ਵਜੋਂ ਵੈਸੇ ਪ- ਪੜ੍ਹਦੇ ਸੀ ਜਾਂ ਕੀ ਖੇਤੀਬਾੜੀ ਦੇ ਨਾਲ ਜੁੜੇ ਨੇ, ਕੀ ਕਾਰੋਬਾਰ?
ਇਹ ਆਮ ਹੀ ਬੰਦੇ ਆ, ਖੇਤੀਬਾੜੀ ਵਾਲੇ ਘਰਾਂ ਵਾਲੇ ਬੰਦੇ ਨੇ। ਕੋਈ ਇਹਨਾਂ ਦਾ ਕੋਈ ਪੇਸ਼ਾ, ਕੋਈ ਕੋਈ ਕਿੱਤਾ ਨਹੀਂ ਕਰਦਾ।
ਤਾਂ ਸਰ, ਕਿਹੜੇ ਗਰੁੱਪ ਦੇ ਬੰਦੇ ਨੇ ਜੀ ਇਹ ਆ?
ਇਹ ਰਣਜੀਤ ਸਿੰਘ ਕਾਕਾ ਇਹਨਾਂ ਦਾ ਕਿੰਗ ਪਿਨ ਆ। ਉਹ ਉਹਨੇ ਸਾਰਾ ਨੈਕਸਸ ਕ੍ਰੀਏਟ ਕੀਤਾ ਸੀ। ਉਹ ਸੈਂਟਰਲ ਆ, ਉਹਦੇ ਹੀ ਪਾਕਿਸਤਾਨ ਦੇ ਵਿੱਚ ਲਿੰਕ ਸੀ। ਉਹੀ ਬਾਹਰੋਂ ਕੰਟੈਕਟ ਕਰਕੇ ਮੰਗਾਉਂਦਾ ਸੀ ਤੇ ਗਾਂਹ ਇਹਨਾਂ ਨੂੰ ਹੈਲਪ ਲੈ ਕੇ ਗਾਂਹ ਦੀ ਗਾਂਹ ਭੇਜਦਾ ਸੀ।
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ ਇਹ ਸਾਹਮਣੇ ਆਇਆ ਕਿ ਇਹ ਕਿੱਥੇ ਡਿਲੀਵਰੀ ਦਿੰਦੇ ਸੀ?
ਇਹ ਇਹਨਾਂ ਬੰਦਿਆਂ ਨਾਲ ਹੀ, ਇਹ ਲੋਕਲ ਸਪਲਾਈ ਵਾਲੇ ਸੀਗੇ। ਇਹਦਾ ਕੋਈ ਬਾਹਰ ਅੰਮ੍ਰਿਤਸਰ ਤੋਂ ਬਾਹਰ ਜਾਂ ਦੂਰ ਕਿਤੇ ਜਾਣਦਾ ਨਹੀਂ। ਇਹ ਮ- ਅੰਮ੍ਰਿਤਸਰ ਰੂਰਲ ਹੋ ਗਿਆ, ਅੰਮ੍ਰਿਤਸਰ ਸ਼ਹਿਰ ਹੋ ਗਿਆ, ਇਹ ਇੱਥੋਂ ਤੱਕ ਦੇ ਇੱਥੋਂ ਤੱਕ ਦੀ ਪਹੁੰਚ ਵਾਲੇ।
ਜਦੋਂ ਸਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਕੰਪੇਨ ਕੈਪਟਨ ਸਾਹਿਬ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਇੱਕ ਵਾਰੀ ਕਿਹਾ ਕਿ ਭਾਈ ਨਸ਼ੇ ਬੰਦ ਕਰੋ, ਤੇ ਸਾਡੇ ਕੋਲ ਜਿਹੜੇ ਰਿਪੋਰਟਾਂ ਆਈਆਂ ਸੀ, ਪੁਲਿਸ ਨੇ ਇੰਨੀ ਗੱਲ ਕਹੀ ਸੀ ਆਪਣੇ ਜਿਹੜੇ ਬੰਦੇ।
ਜੀ। ਜਦੋਂ ਤੋਂ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਜਾਂ ਜਿਹੜੀ ਮੌਜੂਦਾ ਸਰਕਾਰ ਦੌਰਾਨ ਜਿਹੜਾ ਕੰਮ ਹੋਇਆ, ਅਸੀਂ ਕਦੇ ਨੂੰ ਕਿਸੇ ਨੂੰ ਨਹੀਂ ਕਹਿੰਦੇ ਵੀ ਹੁਣ ਤੁਸੀਂ ਡੇਢ ਮਹੀਨਾ ਸਖਤੀ ਰਹਿਣੀ ਆ, ਦੌੜ ਜਾਓ।
ਚਲੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ।
ਅਸੀਂ ਅਸੀਂ ਉਹਦੇ ਤਹਿਤ ਇੱਕ ਇੱਕ ਹਫ਼ਤੇ 'ਚ ਇਕਤਾਲੀ ਬੰਦੇ ਫੜਨੇ, ਇਕੱਤੀ ਕੇਸ ਰਜਿਸਟਰਡ ਕਰਨੇ, ਇਹ ਸਾਡਾ ਕੰਟੀਨਿਊਸ ਪ੍ਰੋਸੈਸ ਆ। ਜਿੱਥੇ ਵੀ ਸਾਨੂੰ ਕੋਈ ਨਸ਼ੇ ਦੀ ਇਨਫੋਰਮੇਸ਼ਨ ਮਿਲੇਗੀ, ਅਸੀਂ ਫੜਾਂਗੇ। ਉੱਦਾਂ ਦੀ ਗੱਲ ਨਹੀਂ ਕਿ ਉੱਥੋਂ ਪੁਲਿਸ ਨੇ ਪਾਸੇ ਹੋ ਜਾਣਾ। We are committed to make it drug free.
ਚੰਗੀ ਕਾਰਵਾਈ ਚੰਗੀ ਚੰਗੀ ਕਾਰਵਾਈ ਕਾਮਯਾਬੀ ਰਹੀ ਹੈ ਤੁਹਾਡੇ ਪ੍ਰਸ਼ਾਸਨ ਜਿਹੜੇ ਪ੍ਰਸ਼ਾਸਨ ਦੀ ਵੀ ਤੁਹਾਡੀ।
ਸਾਡੇ ਅੰਮ੍ਰਿਤਸਰ ਪੁਲਿਸ ਨੇ ਚਾਰ ਵਹੀਕਲਸ ਸਨੈਚ ਹੋਏ ਸੀ, ਉਹ ਚਾਰੇ ਦੇ ਚਾਰੇ ਅਸੀਂ ਸਨੈ- ਜਿਹੜੇ ਆ ਉਹ ਟਰੇਸ ਕਰ ਲਏ ਆ, ਬੰਦੇ ਫੜ ਲਏ ਆ, ਵਹੀਕਲਸ ਰਿਕਵਰ ਹੋ ਗਏ, ਜਿਨ੍ਹਾਂ ਤੋਂ ਸਟੋਲਨ ਅਮਾਉਂਟ ਵੀ ਪੌਣੇ ਚਾਰ ਲੱਖ ਰੁਪਈਆ, ਉਹ ਵੀ ਅਸੀਂ ਰਿਕਵਰ ਕਰ ਲਿਆ। ਇਵੇਂ ਇੱਕ ਗੈਂਬਲਿੰਗ ਦੇ ਆ, ਆਰਮਜ਼ ਐਕਟ ਦੇ। ਇਹ ਤੋਂ ਇਲਾਵਾ ਅਸੀਂ ਇੱਕ ਹੋਰ ਕੇਸ ਦਰਜ ਕੀਤਾ ਜਿਹਦੇ 'ਚ ਇੱਕ ਪਿਸਟਲ ਹੋਰ ਰਿਕਵਰ ਹੋਇਆ ਵਾ। ਇਹ ਸਾਡੇ ਅੱਠ ਜਾਂ ਦਸ ਦਿਨਾਂ ਦੀ ਜਿਹੜੀ ਸਾਰੀ ਇਹ ਪ੍ਰੋਗਰੈਸ ਹੈਗੀ ਆ, but this is the major one.
Right.